ਪਰ ਇੰਨੀ ਕੁ ਗੱਲ ਸੁਣੋ, ਵੱਡੀ ਆਰਜਾ ਪੜੋ, ਵੱਡੀ ਆਰਜਾ ਫਿਰ ਫਿਰ ਜਨਮ, ਹਰ ਸਿਉ ਸੰਗ ਨ ਗਹਿਆ। ਵੀ ਜੋਗੀ ਵੱਡੀ ਉਮਰ ਕਰ ਲੈਂਦੇ ਆ, ਵੱਡੀ ਉਮਰ ਭੋਗ ਕੇ ਵੀ ਕਹਿੰਦੇ ਉਮਰ ਤੇ ਵੱਡੀ ਕਰ ਲਈ, ਪਰ ਤੇਰੇ ਨਾਲ ਸੰਬੰਧ ਨਹੀਂ ਬਣ ਸਕਿਆ ਰੱਬਾ, ਤੇਰੇ ਨਾਲ ਮੇਰਾ ਕਨੈਕਸ਼ਨ ਨਹੀਂ ਜੁੜ ਸਕਿਆ। ਮੇਰੇ ਮਨ 'ਚ ਇਹ ਸਵਾਲ ਆਇਆ ਵੀ ਕੀ ਜੋਗੀ ਉਮਰ ਵੱਡੀ ਕਰ ਲੈਂਦੇ ਐ, ਖਾਣਾ ਇਦਾਂ ਦਾ ਖਾਂਦੇ ਹੋਣਗੇ, ਕੀ ਡਾਈਟ ਕਰਦੇ ਆ ਉਹ ਬੰਦੇ ਵੀ ਦੋ ਦੋ ਸੌ ਸਾਲ ਤੱਕ ਉਮਰ ਕਰ ਲੈਂਦੇ ਸੀ, ਸੌ ਸਾਲ, ਡੇਢ ਸੌ ਸਾਲ। ਬੜਾ ਵੱਡਾ ਕੁਐਸਚਨ ਖੜਾ ਹੋਇਆ। ਫੇਰ ਇੱਕ ਦਿਨ ਇੱਕ ਖਬਰ ਪੜ੍ਹੀ, ਇੰਟਰਨੈਟ ਦੇ ਉੱਤੇ ਖਬਰ ਆਈ ਵੀ ਇੱਕ ਕੰਟਰੀ, ਇੱਕ ਟਾਪੂ ਇਦਾਂ ਦਾ ਹੈ, ਆਇਰਲੈਂਡ ਇਦਾਂ ਦਾ ਹੈ ਇੱਕ, ਜਿੱਥੇ ਡੇਢ ਸੌ ਸਾਲ ਦੀ ਉਮਰ ਆਮ ਬੰਦਿਆਂ ਦੀ ਹੁੰਦੀ ਹੈ ਤੇ ਸੱਤਰ ਸਾਲ ਤੱਕ ਬੰਦਾ ਜਵਾਨ ਰਹਿੰਦਾ ਹੈ। ਜਿਹੋ ਜਿਹਾ ਸਾਡਾ ਵੀਹ ਸਾਲ ਦਾ ਨੌਜਵਾਨ, ਉੱਥੇ ਸੱਤਰ ਦਾ, ਸੱਤਰ ਸਾਲ ਦਾ, ਡੇਢ ਸੌ ਸਾਲ ਆਮ ਉਮਰ ਭੋਗਦਾ ਹਰੇਕ ਬੰਦਾ। ਉੱਥੇ ਫਿਰ ਮੇਰੇ ਮਨ ਚ ਆ ਗਿਆ ਵੀ ਇਹ ਨਹੀਂ ਹੋ ਸਕਦਾ ਕਿ ਰੱਬ ਦੀ ਉਹਨਾਂ ਤੇ ਜ਼ਿਆਦਾ ਕਿਰਪਾ ਹੈ, ਸਾਡੇ ਤੇ ਕਰੋਪੀ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਨਹੀਂ ਹੋ ਸਕਦਾ। ਫਿਰ ਜੇ ਅੱਜ ਸਾਡੀਆਂ ਉਮਰਾਂ ਸੱਠ ਰਹਿ ਗਈਆਂ, ਪੰਜਾਹ ਰਹਿ ਗਈਆਂ, ਅੱਜ ਵੀਹ ਸਾਲ ਰਹਿ ਗਈ ਹੈ, ਦਸ ਸਾਲ ਦੇ ਬੱਚੇ ਨੂੰ ਡਾਇਬਟੀਜ਼ ਹੈ, ਸ਼ੂਗਰ ਹੈ, ਪੰਜ ਸਾਲ ਦਾ ਬੱਚਾ ਸ਼ੂਗਰ ਦੀ ਦਵਾਈ ਲੈ ਰਿਹਾ, ਨਿੱਕੇ ਨਿੱਕੇ ਬੱਚਿਆਂ ਦੇ ਬੀਪੀ ਹਾਈ ਹੋ ਰਹੇ ਹੈ। ਇਹਦਾ ਮਤਲਬ ਇਹ ਹੈ ਜੇ ਡੇਢ ਸੌ ਸਾਲ ਭੋਗਦੇ ਐ, ਚਾਈਨੀਜ਼ ਲੋਕ ਐ ਉੱਥੇ ਛੋਟੇ ਛੋਟੇ ਕੱਦਾਂ ਦੇ, ਖਾਂਦੇ ਆ ਜਿਹੜਾ ਲਿਕੁਇਡ ਲੈਂਦੇ ਆ, ਜ਼ਿਆਦਾਤਰ ਲਿਕੁਇਡ ਹੀ ਲੈਂਦੇ ਆ, ਬਹੁਤਾ ਭਾਰਾ ਨਹੀਂ ਖਾਂਦੇ, ਫਾਸਟ ਫੂਡ ਤੇ ਉੱਥੇ ਹੈ ਹੀ ਨਹੀਂ। ਤੇ ਗ੍ਰੀਨ ਟੀ ਪੀਂਦੇ ਸਾਰਾ ਦਿਨ, ਐਡੀਆਂ ਐਡੀਆਂ ਥਰਮਸ ਭਰੀਆਂ ਹੁੰਦੀਆਂ ਤੇ ਗ੍ਰੀਨ ਟੀ ਪੀਵੀ ਜਾਂਦੇ ਆ, ਗ੍ਰੀਨ ਟੀ ਵਾਸ਼ ਹੋਈ ਜਾਂਦਾ ਸਰੀਰ ਉਹਨਾਂ ਦਾ, ਤੇ ਸੱਤਰ ਸਾਲ ਤੱਕ ਜਵਾਨ ਹੈ ਤੇ ਡੇਢ ਸੌ ਸਾਲ ਤੱਕ ਉਮਰ ਭੋਗਦੇ ਐ। ਇਹਦਾ ਮਤਲਬ ਇਹ ਹੈ ਵੀ ਜੇ ਅੱਜ ਡੇਢ ਸੌ ਸਾਲ ਤੱਕ ਉਹ ਜਾਣਾ ਚਾਹ ਰਹੇ ਐ, ਡਾਈਟ ਕੰਟਰੋਲ ਹੈ, ਕੋਈ ਤਲਿਆ ਨਹੀਂ, ਕੋਈ ਚੀਜ਼ ਨਹੀਂ, ਵਾਯੂਮੰਡਲ ਇਦਾਂ ਦਾ, ਦਰਖਤਾਂ ਦੇ ਵਿੱਚ ਨਿੱਕੇ ਨਿੱਕੇ ਘਰ ਬਣਾਏ ਐ। ਇਹਦਾ ਮਤਲਬ ਇਹ ਹੈ ਵੀ ਸਿਸਟਮ ਅਸੀਂ ਖਰਾਬ ਕਰ ਲਿਆ, ਦਰਖਤ ਸਾਰੇ ਪੱਟ ਕੇ ਸਿੱਟ ਤੇ, ਪਾਣੀ ਗੰਧਲਾ ਕਰ ਲਿਆ, ਜ਼ਹਿਰ ਪੈਦਾ ਕਰ ਲਈ, ਖਾਣ ਵਿੱਚ ਜ਼ਹਿਰ ਹੈ, ਆ ਜਿੰਨੀਆਂ ਸਪਰੇਆਂ ਕਰਦੇ ਆ ਸਾਰਾ ਕੁਝ ਨਕਲੀ ਆ ਰਿਹਾ ਹੈ। ਇਹ ਸਾਰੇ ਸਿਸਟਮ ਤੋਂ ਪਤਾ ਲੱਗਦਾ ਹੈ ਵੀ ਜੇ ਬਿਮਾਰੀਆਂ ਦੇ ਨਾਲ ਖਾਧੇ ਪਏ ਆ ਤੇ ਸੱਠ ਸਾਲ ਦਾ ਹੀ, ਪੰਜਾਹ ਸਾਲ ਦਾ ਹੀ ਅਟੈਕ ਹੋ ਕੇ ਮਰਦਾ ਹੈ। ਇਹਦੇ ਵਿੱਚ ਵੀ ਦੋਸ਼ੀ ਬੋਲੋ ਅਸੀਂ ਆ, ਰੱਬ ਰੱਬ।
ਜੇ ਚਾਹਵੇਂ ਕਿੰਨੀ ਤੇ ਕਿੱਦਾਂ ਦੀ ਇਹ ਤੂੰ ਭਰ, ਕਿੱਦਾਂ ਦੀ ਤੇ ਕਿੰਨੀ। ਡਾਕਟਰ ਕਹਿੰਦਾ ਲੀਵਰ ਤੇਰਾ ਖਤਮ ਹੋ ਜੂ ਜੇ ਹੁਣ ਸ਼ਰਾਬ ਨੂੰ ਹੱਥ ਲਾਇਆ। ਕਹਿੰਦਾ ਕੀ ਕਰਾਂ ਜਦ ਰਹਿ ਨਹੀਂ ਸਕਦਾ, ਤੇ ਇਹਦਾ ਮਤਲਬ ਤੂੰ ਲਿਖ ਲਿਆ ਵੀ ਮੈਂ ਨਹੀਂ ਜਿਉਣਾ। ਤੇ ਹੁਣ ਫਿਰ ਆਉਂਦਾ ਨਾ ਬਚਨ ਯਾਦ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਗੁਰੂ ਜੀ ਤੇ ਕਹਿੰਦੇ ਆ ਵੀ ਦੋਸ਼ ਤੇਰਾ ਹੈ ਹਰ ਜਗ੍ਹਾ।
ਆਪਣੇ।
ਮਾ ਵੇਖੋ ਨਾ, ਇਹ ਤੇ ਨਹੀਂ ਕਿਹਾ ਵੀ ਤੇਰਾ ਹੈ, ਉਹ ਕਹਿੰਦੇ ਮੈਂ ਆਪਣੀ ਗੱਲ ਹੀ ਕਰਨੀ ਨਾ। ਵੇਖੋ ਆਪਾਂ ਕਰਾਂ ਇਦਾਂ ਹੀ ਕਰਾਂਗੇ ਆਪਾਂ। ਸਤਪੁਰਖ ਤੇ ਫਿਰ ਇਦਾਂ ਹੀ ਸਮਝਾਉਣਗੇ, ਗੱਲ ਤੇ ਆਪਣੇ ਤੇ ਲਾ ਕੇ ਕਰਨਗੇ। ਜੋ ਮੈਂ ਕੀਆ ਸੋ ਮੈਂ
ਪਾਇਆ,
ਦੋਸ਼ ਨਾ ਦੀਜੈ ਅਵਰ ਜਨ।
ਅਵਰ ਜਨ।
ਰੱਬ ਕਿੱਥੋਂ ਦੋਸ਼ੀ ਹੋ ਗਿਆ ਇੱਥੇ? ਰੱਬ ਨੂੰ ਗਾਲਾਂ ਕਿਵੇਂ ਕੱਢਤੀਆਂ ਤੈਂ? ਰੱਬ ਨੂੰ ਮਾੜਾ ਕਿਵੇਂ ਕਹਿਤਾ ਤੂੰ ਵੀ ਰੱਬ ਦੋਸ਼ੀ ਹੈ ਕਿਤੇ? ਜੋ ਸਿਸਟਮ ਵਿਗੜ ਰਿਹਾ ਦੋਸ਼ੀ ਆ। ਨਹੀਂ ਮੀਂਹ ਪਿਆ ਐਤਕੀ, ਉਹ ਮਰ ਗਿਆ, ਮੀਂਹ ਨਹੀਂ ਪਿਆ ਤੇ ਰੱਬ ਨੂੰ ਗਾਲਾਂ ਕੱਢਦਾ, ਰੱਬਾ ਅਸੀਂ ਅਸੀਂ ਤੇਰਾ ਕੀ ਵਿਗਾੜਤਾ, ਐਤਕੀ ਮੀਂਹ ਨਹੀਂ ਪਾਉਂਦਾ। ਵੀ ਦਰਖਤ ਵੱਢ ਤੇ ਤੂੰ ਸਾਰੇ, ਘੋਣ ਮੋਨ ਹੋ ਗਈ ਧਰਤੀ, ਛੱਡਿਆ ਕੀ ਹੈ ਤੈਂ? ਕਿਉਂ ਰੱਬ ਨੂੰ ਗਾਲਾਂ ਕੱਢਦਾ? ਜਿੱਥੇ ਦਰਖਤ ਲੱਗੇ ਹੋਏ ਨੇ ਉੱਥੇ ਵੇਖ ਬਰਸਾਤਾਂ ਪੈਂਦੀਆਂ, ਹਟਦੀਆਂ ਹੀ ਨਹੀਂ ਦਸ ਦਸ ਪੰਦਰਾਂ ਪੰਦਰਾਂ ਦਿਨ। ਆ ਇਧਰਲੇ ਪਾਸੇ ਤਮਿਲਨਾਡੂ ਇਲਾਕੇ ਦੇ ਵਿੱਚ ਇਹ ਕਈ ਜਗ੍ਹਾ ਇਦਾਂ ਦੀਆਂ ਜਿੱਥੇ ਮੀਂਹ ਹਟਦਾ ਹੀ ਨਹੀਂ। ਪੰਜ ਪੰਜ ਮਹੀਨੇ ਦਿਨ ਤੇ ਰਾਤ ਬਰਸਾਤ ਪੈਂਦੀ, ਦਿਨ ਤੇ ਰਾਤ। ਉੱਥੇ ਕਹਿੰਦੇ ਟ੍ਰੇਨ ਕੱਢਣੀ ਹੈ, ਟ੍ਰੇਨ ਲੈ ਕੇ ਜਾਣੀ ਚਾਹੁੰਦੇ ਸੀ। ਉਹ ਕਹਿੰਦੇ ਅਸੀਂ ਨਹੀਂ, ਕਹਿੰਦੇ ਸਹੂਲਤ ਹੋ ਜੂ ਤੁਹਾਨੂੰ, ਸ਼ਹਿਰ ਤੋਂ ਤੁਹਾਡੇ ਛੋਟਾ ਜਿਹਾ ਕਸਬਾ ਹੈ, ਤੁਹਾਡੇ ਕਸਬੇ ਨੂੰ ਟ੍ਰੇਨ ਲਾ ਦੇਾਂਗੇ। ਕਹਿੰਦੇ ਟ੍ਰੇਨ ਤੇ ਆ ਜੂ, ਸਹੂਲਤ ਤੇ ਹੋ ਜੂ, ਪਰ ਕਿੰਨੇ ਦਰਖਤ ਕੱਟੋਗੇ ਤੁਸੀਂ ਸਾਡੇ? ਸਾਡੇ ਦਰਖਤ ਕਿੰਨੇ ਕੱਟੋਗੇ ਤੁਸੀਂ? ਅਸੀਂ ਇੱਕ ਦਰਖਤ ਨਹੀਂ ਕੱਟਣ ਦੇਣਾ। ਸਰਕਾਰ ਦੇ ਅੱਗੇ ਉੱਥੋਂ ਦੀ ਜਨਤਾ ਅੜ ਗਈ, ਅਸੀਂ ਨਹੀਂ ਦਰਖਤ ਵੱਢਣ ਦੇਣਾ, ਅੜ ਕੇ ਖੜ ਗਏ ਹੋ। ਤੇ ਹੁਣ ਵੇਖੋ ਪਿਆਰਿਓ, ਹਰ ਜਗ੍ਹਾ ਨਾ ਮੈਂ ਬੇਨਤੀ ਕਰਦਾ, ਜਿੱਥੇ ਗਿਣਿਆ ਜਾਏਗਾ ਆਪਾਂ ਦੋਸ਼ੀ ਗਿਣੇ ਜਾਵਾਂ। ਰੱਬ ਨਾਲ ਪਿਆਰ ਪਊ, ਗੁੱਸਾ ਆਪਣੇ ਆਪ ਤੇ ਚੜੂ। ਤੇ ਗੁਰੂ ਜੀ ਤੇ ਕਿੰਨੇ ਸੌ ਸਾਲ ਪਹਿਲਾਂ ਇਹ ਬਚਨ ਕਰ ਗਏ ਭਾਈ, ਆਪਣੇ ਆਪ ਨੂੰ ਉਹ ਤੇ ਕਿਰਪਾ ਕੀਤੀ ਪਈ ਹੈ, ਤੂੰ ਉਹ ਕਰਾ ਨਾ ਸਕੇ, ਉਹ ਕਿਰਪਾ ਲੈ ਨਾ ਸਕੇ। ਉਹ ਤੇ ਵੇਖੋ ਇਹਦੀ ਵਿਆਖਿਆ ਕਰਨਾ, ਇੱਕ ਮਿੰਟ ਸੁਣਿਓ। ਜੇ।